ਅੱਜ ਮੈਂ ਨਾ ਡਿਊਟੀ ਅਫਸਰ ਸੀ ਥਾਣੇ ਤੇ ਮੁਲਛੀ ਨੇ ਕਰੀਬ 1 ਵਜੇ ਮੈਨੂੰ ਇਨਟੀਮੀਟ ਕੀਤਾ ਕਿ ਸੀਐਸ ਸੀਐਚਸੀ ਕਲਾਂੌਰ ਕਿਸੇ ਗੋਲੀ ਲੱਗੀ ਹੈ ਤੇ ਉੱਥੇ ਦੇਖੋ ਜਾ ਕੇ ਕਾਰਵਾਈ ਕਰਿਓ ਕਿ ਕੀ ਗੱਲ ਹੋਈ ਹੈ ਮੈਂ ਤੇ ਆਪਣੇ ਨਾਲ ਕੁਝ ਸਾਥੀ ਕਰਮਚਾਰੀ ਉੱਥੇ ਗਏ ਥਾਣੇ ਸੋਰੀ ਸੀਐਸਸੀ ਤੇ ਉੱਥੇ ਜਾ ਕੇ ਦੇਖਿਆ ਕਿ ਹਰਜੀਤ ਸਿੰਘ ਦਾ ਹੈਪੀ ਸਨੋ ਪ੍ਰੇਮ ਲਾਲ ਬਸ ਇੱਤੀ ਦੋਵਾਲ ਥਾਣਾ ਕਲਾਂੌਰ ਉਹਦੇ ਖੱਬੇ ਹੱਥ ਵਿੱਚ ਗੋਲੀ ਲੱਗੀ ਹੋਈ ਸੀ ਉਹਦੇ ਕਹਿਣ ਦੇ ਮਤਲਬ ਪੱਟੀ ਕੀਤੀ ਹੋਈ ਸੀ ਤਾਂ ਉਹਦੇ ਕਹਿੰਦੇ ਮੈਂ ਤਾਂ ਕਿ ਡਾਕਟਰਾਂ ਨੇ ਉਹਨੂੰ ਰੈਫਰ ਕਰ ਦਿੱਤਾ। ਉਸ ਤੋਂ ਬਾਅਦ ਅਸੀਂ ਮੈਂ ਸਮੀਰ ਸਾਥੀ ਆਪਣੇ ਮੌਕਾਵਰਦਾ ਤੇ ਗਏ ਅਗਵਾਨ ਰੋੜ ਦੇ ਉੱਤੇ। ਉੱਥੇ ਇੱਕ ਸੈਲੂਨ ਸੀ ਉਹਦੇ ਬਾਹਰ ਅਦ ਲੱਗਾ ਕਿ ਇਹਦੇ ਹਰਜੀ ਸਿੰਘ ਹੈਪੀ ਅਤੇ ਜਿਹੜਾ ਮਲਕੀਤ ਸਿੰਘ ਉਹ ਬੱਬੋ son of ਤਰਸੀਮ ਸਿੰਘ ਵਾਸੀ ਖਡਰ ਕਹਿੰਦੇ ਆ ਸੱਚ ਲੜਾਈ ਪਹਿਲਾਂ ਤੋਂ ਤੋਂ ਮੈਮਾ ਵੀ ਫਿਰ ਹੱਥੋਂ ਪਾਈ ਹੋਈ ਹੈ। ਹੱਥੋਂ ਪਾਈ ਦੇ ਦੌਰਾਨ ਹੀ ਜਿਹੜੀ ਹੈ ਇਹਦੇ ਹਰਜੀ ਸਿੰਘ ਤੇ ਹੈਪੀ ਦੇ ਖੱਬੇ ਹੱਥ ਤੇ ਅੰਗੂਠੇ ਲੱਗ ਜਿਹੜੀ ਗੋਲੀ ਕਰਾਸ ਕਰ ਗਈ ਹੈ। ਤੇ ਇਹ ਇਹਨਾਂ ਦੇ ਕਹਿ ਮਤਾਬਕ ਕਿ ਇਹਨਾਂ ਦਾ ਕੁਝ ਪੈਸਿਆਂ ਦਾ ਲੈਣ ਦੇਣ ਸੀਗਾ ਉਸ ਵਿੱਚ ਉਹ ਪੈਸੇ ਜਿਹੜੇ ਆ ਉਹ ਜਦੋਂ ਹੁਣ ਰੈਫਰ ਕਰ ਦਿੱਤਾ ਗੁਰਦਾਸਪੁਰ ਐਡਮਿਟ ਨੇ ਤੇ ਇੰਟੀਮੇਸ਼ਨ ਮਿਲਦੀ ਹੈ ਤੇ ਜਾਂਦੇ ਆ ਬਿਆਨ ਲੈ ਕੇ ਬਿਆਨ ਲਿਖਣ ਜਦੋਂ ਬਿਆਨ ਲਿਖਾਂਗੇ ਉਹਦੇ ਵਿੱਚ ਡਿਸਕਲੋਜ਼ ਜੋ ਵੀ ਹੋਊਗਾ ਤੇ ਉਹ ਤੁਹਾਨੂੰ ਬਾਅਦ ਚ ਦੱਸ ਦਿੱਤਾ ਜਾਏਗਾ ਤੇ ਫਿਲਹਾਲ ਆਪਾਂ ਜਦੋਂ ਵੀ ਇੰਟੀਮੇਸ਼ਨ ਮਿਲਦੀ ਹੈ ਅਸੀਂ ਉਹਨਾਂ ਦਾ ਬਿਆਨ ਲੈ ਕੇ ਜਿਹੜੀ ਵੀ ਅਗਲੀ ਕਾਨੂੰਨੀ ਕਾਰਵਾਈ ਹੈ ਉਹਨਾਂ ਵਿੱਚ ਲਿਆ ਰਹੇ ਜਿਹੜੀ ਭੱਜ ਗਿਆ ਆਪਣੇ ਦੇਫੈਂਸ ਸਮੇਤ ਤੇ ਅਫਸਾਨੇ ਦੇ ਨਿਸ਼ਾਨਦੇਸ਼ ਤੇ ਅਲੱਗ-ਅਲੱਗ ਟੀਮਾਂ ਜਿਹੜੀਆਂ ਵਾਂ ਉਹਨਾਂ ਦੀ ਇਹ ਪਾਲ ਕਰ ਰਹੀਆਂ ਨਹੀਂ ਵੈਪਨ ਅਜੇ ਤੱਕ ਨਹੀਂ ਰਿਕਵਰ ਹੋਇਆ